ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜਾ ਕੁੰਦਿਆਂ ਦੇ ਵਿੱਚ ਜੋੜ ਲਗਾਉਂਦੇ ਹੁੰਦੇ ਆ, ਸਭ ਤੋਂ ਛੋਟਾ ਜੋੜ ਜਿਹੜਾ ਲਾਉਂਦੇ ਆ। ਸੋ ਕਈ ਮੇਰੀ ਭੈਣਾਂ ਦਾ ਡਾਊਟ ਸੀ ਕਿ ਜਦੋਂ ਆਪਾਂ ਇਹ ਛੋਟਾ ਜੋੜ ਲਾਉਂਦੇ ਆ ਤਾਂ ਸਲਵਾਰ ਦੇ ਵਿੱਚ ਇਹ ਵਿਖਦਾ, ਬਟ ਕੀ ਹੈ ਜੀ, ਦੇਖੋ ਆਪਾਂ ਇੱਥੇ 3-3 ਇੰਚ ਦਾ, 2.5 ਇੰਚ ਦਾ, ਜਿੰਨਾ ਵੀ ਆਪਾਂ ਜੋੜ ਲਗਾਉਣਾ ਹੋਵੇ, ਕੁੰਦੇ ਘੱਟ ਹੋਣ ਆਪਣੇ, ਸੋ ਆਪਾਂ ਥੱਲੇ ਜੋੜ ਲਗਾ ਸਕਦੇ ਹਾਂ। ਤੇ ਇਸ ਤਰੀਕੇ ਨਾਲ ਜਦੋਂ ਆਪਾਂ ਜੋੜ ਲਗਾ ਲਾਂਗੇ ਤਾਂ ਦੇਖੋ ਜੀ, ਆਪਾਂ ਇਹ ਸੇਮ ਬੁਕਰਮ ਨੂੰ ਇਸ ਤਰੀਕੇ ਨਾਲ ਅਟੈਚ ਕੀਤੀ ਹੋਈ ਆ। ਬੁਕਰਮ ਨੂੰ ਅਟੈਚ ਕਰਨ ਤੋਂ ਬਾਅਦ ਦੇਖੋ, ਆਪਾਂ ਨੋਰਮਲ ਸਲਵਾਰ ਦੀ ਤਰ੍ਹਾਂ ਜਦੋਂ ਪੌਂਚੇ ਆਪਾਂ ਇਸ ਤਰੀਕੇ ਨਾਲ ਬਣਾਉਣੇ ਆ ਤੇ ਆਪਣੇ ਪੌਂਚੇ ਦੇਖੋ, ਜਿਵੇਂ ਹੁਣ ਮੈਂ ਦੂਜੇ ਪੌਂਚਾ ਰੈਡੀ ਕੀਤਾ ਹੋਇਆ। ਸੋ ਦੇਖੋ ਜੀ, ਇਹ ਦੇਖੋ, ਇਹਦੇ ਵਿੱਚ ਕੀ ਹੈ ਜੀ, ਆਪਾਂ ਇਹ ਦੇਖੋ, ਮੈਂ ਤੁਹਾਨੂੰ ਵਿਖਾ ਦਿੰਨੀ ਆ, ਇੱਧਰਲੀ ਸਾਈਡ ਵੀ ਆਪਾਂ ਕੁੰਦਿਆਂ ਦੇ ਵਿੱਚ ਜੋੜ ਲਗਾਇਆ ਹੋਇਆ ਹੈ, ਦੋਨੋਂ ਸਾਈਡ ਹੀ ਜੋੜ ਲੱਗਿਆ ਜੀ ਆਪਣਾ, ਠੀਕ ਹੈ। ਤੇ ਇਹ ਦੇਖੋ, ਇੱਥੇ ਦੇਖੋ ਜੀ, ਆਪਣਾ ਸਕਰੋਲਿੰਗ ਆ ਗਈ ਆ। ਸੋ ਪੌਂਚਿਆਂ ਦੇ ਵਿੱਚ ਜਿਹੜਾ, ਸੌਰੀ, ਕੁੰਦਿਆਂ ਦੇ ਵਿੱਚ ਜਦੋਂ ਆਪਾਂ ਜੋੜ ਲਗਾਉਂਦੇ ਆ ਜੀ, ਤੇ ਉਸ ਤੋਂ ਬਾਅਦ ਆਪਾਂ ਜਦੋਂ ਪੌਂਚਾ ਬਣਾਉਂਦੇ ਆ, ਸੋ ਇਹਦੇ ਵਿੱਚ ਬਿਲਕੁਲ ਵੀ ਨਹੀਂ ਪਤਾ ਲੱਗਦਾ ਜੀ ਕਿ ਆਪਾਂ ਕੁੰਦਿਆਂ ਦੇ ਵਿੱਚ ਇੱਕ ਜੋੜ ਲਗਾਇਆ। ਜੋੜ ਲਗਾਉਣ ਨਾਲ ਇਹ ਫਾਇਦਾ ਹੁੰਦਾ ਜੀ, ਇੱਕ ਤਾਂ ਕੀ ਆ ਵੀ ਆਪਣੀ ਸਲਵਾਰ ਹੈਵੀ ਬਣ ਜਾਂਦੀ ਆ, ਦੂਜਾ ਕੀ ਹੈ ਜੀ, ਕਈ ਵਾਰ ਆਪਣੇ ਕੋਲੇ ਵੱਡੇ ਆਸਣ ਲਈ ਕੱਪੜਾ ਨਹੀਂ ਬਚਦਾ ਤੇ ਉਹਦੇ ਵਿੱਚ ਕੀ ਹੈ ਜੀ, ਆਪਾਂ ਥੱਲੇ ਕੁੰਦਿਆਂ ਦੇ ਵਿੱਚ ਇਸ ਤਰੀਕੇ ਨਾਲ ਆਪਾਂ ਜੋੜ ਲਗਾ ਸਕਦੇ ਹਾਂ। ਜੋੜ ਲਗਾਉਣ ਤੋਂ ਬਾਅਦ ਇਸ ਤਰੀਕੇ ਨਾਲ ਬੁਕਰਮ ਨੂੰ ਫੋਲਡ ਕਰਾਂਗੇ। ਫੋਲਡ ਕਰਨ ਤੋਂ ਬਾਅਦ ਦੇਖੋ ਜੀ, ਆਪਾਂ ਇੱਥੇ ਸਕਰੋਲਿੰਗ ਨਾਲ ਆਪਾਂ ਪੌਂਚਾ ਰੈਡੀ ਕਰ ਸਕਦੇ ਹਾਂ। ਸੋ ਕਈ ਮੇਰੀ ਭੈਣਾਂ ਦਾ ਇਹ ਡਾਊਟ ਸੀ ਜੀ, ਜਿਹੜਾ ਮੈਂ ਸੋਚਿਆ ਕਿ ਇਸ ਵੀਡੀਓ ਦੇ ਵਿੱਚ ਮੈਂ ਕਲੀਅਰ ਕਰਦਾਂ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਨੂੰ ਵੇਖਣ ਲਈ।